ਖੂਹਾਂ ਤੋਂ ਪਾਣੀ ਭਰਦੀਆਂ ਤੇ ਉਹ ਜਾਂਦੀਆਂ ਨਾ ਕਿਤੇ।
ਬਿਨਾਂ ਘੱਗਰੇ ਤੋਂ ਤਾਂ ਬਾਹਰ
ਬਿਨਾਂ ਘੱਗਰੇ ਤੋਂ ਜਾਣ ਨਹੀਂ ਦਿੰਦੇ ਸੀ ਬਾਹਰ।
ਹਾਂ, ਐ ਤਾਂ ਮੇਰੀ ਦਾਦੀ ਵੀ ਦੱਸਦੀ ਸੀ, ਕਹਿੰਦੀ ਮੇਰੇ ਤਾਂ ਭਰਾ ਕੁੱਟ ਸਿੱਟਦਾ ਸੀ।
ਹਾਂ, ਘੱਗਰਾ ਪਾ ਕੇ ਫੇਰ ਪਾਣੀ ਭਰਦੀਆਂ, ਜੇ ਖੇਤ ਨਰਮਾ ਕਪਾਹ ਚੁਗਦੀਆਂ ਤੇ ਜਦੋਂ ਟੱਪ ਜਾਂਦੀਆਂ ਵਾਹਵਾ ਫੇਰ ਘੱਗਰਾ ਲਾਹੁੰਦੀਆਂ।
ਅੱਛਾ।
ਹਾਂ, ਫੇਰ ਘੱਗਰਾ ਲਾਹੁੰਦੀਆਂ।
ਤੇ ਘੱਗਰਾ ਥੱਲੇ ਤਾਂ ਪਾਇਆ ਹੋਣਾ ਕੁਛ ਨਾ ਕੁਛ?
ਥੱਲੇ ਸਲਵਾਰਾਂ ਤਾਂ ਹੁੰਦੀਆਂ ਹੀ ਸੀ ਸੂਟ ਪਾਏ ਵੇ, ਜਾਂ ਪਜਾਮੀਆਂ ਹੁੰਦੀਆਂ, ਘੇਰੇ ਪਜਾਮੀਆਂ ਹੁੰਦੀਆਂ ਸੀ ਬੁੜੀਆਂ ਨਾਨੇ ਵਰਗੀਆਂ ਕਹਿੰਦੇ।
ਉਹ ਦੀਨੇ ਵਾਲੀ ਆਂਦੀ, ਉਹਦੇ ਕੋਲੇ ਤੂੰ ਆਂਦੀ ਸੀ ਖਣੀ ਕਾਲੀ ਰੇ ਪਜਾਮੀ ਸੀ ਨਾ, ਚਿੱਟਾ ਖਣੀ ਕਿਹੜੀ ਸੀ, ਕਹਿੰਦੀ ਸੀ ਮੈਂ ਤਾਂ ਬਾਹਲੀਆਂ ਪਜਾਮੀਆਂ ਹੰਢਾਈਆਂ, ਨਾਨੀ ਦੱਸਦੀ ਹੁੰਦੀ ਸੀ।
ਉਹ ਮੇਰੀ ਨਾਨੀ।
ਚਾਚੀ। ਤੇਰੀ ਚਾਚੀ?
ਮੇਰੀ ਚਾਚੀ ਨੇ ਤਾਂ ਕਾਹਨੂੰ ਹੰਢਾਈ।
ਅੱਛਾ।
ਉਹਨੇ ਤਾਂ ਨਹੀਂ ਹੰਢਾਈ, ਉਹਦੀਆਂ ਤਾਂ ਕੁੜਤੀਆਂ ਸਿਉਂਤੀਆਂ ਸੀ ਉਹਦੀ ਮਾਂ ਦੀਆਂ, ਉਹ ਬੇਬੇ ਨੇ ਹੰਢਾਈਆਂ ਸੀ ਫਿਰ। ਉਹ ਇਹਦਾ ਪੰਜ ਤਾਂ ਜੈਂਪਰ ਪਾਉਂਦੀ।
ਨਾਨੀ ਪਾਉਂਦੀ ਸੀ ਜੀ ਘੱਗਰਾ?
ਹਾਂ, ਮੇਰੀ ਮਾਂ ਵੀ ਪਾਉਂਦੀ, ਮੇਰੀ ਨਾਨੀ ਵਰਗੀਆਂ ਤਾਂ ਪਾਉਂਦੀਆਂ, ਬੇਬੇ ਵਰਗੀਆਂ ਪਾਉਂਦੀਆਂ ਸੀ ਚਿੱਟਾ ਘੱਗਰਾ। ਹੋ ਜੇ ਉੱਥੇ ਬੇਬੇ ਦੀ ਪੇਟੀ ਜਿਹਨੇ ਭਾਵੇਂ ਹੁਣ ਢੇੜ ਧੂੜਤਾ ਹੋਵੇ ਮੂਲੀ ਦੀ ਬਹੂ ਨੇ, ਪਤਾ ਨਹੀਂ ਕਿਸੇ ਨੇ ਦੇਤਾ, ਚਿੱਟੇ ਘੱਗਰੇ ਬਥੇਰੇ ਸੀ ਅੱਗੇ।
ਤੇ ਜਿਹੜੇ ਅੱਗੇ ਚਾਦਰੇ ਜੇ ਕੱਢਦੇ ਹੁੰਦੇ ਸੀ, ਲੈਂਦੇ ਕਦੋਂ ਹੁੰਦੀਆਂ ਸੀ ਬੁੜੀਆਂ?
ਤੇ ਉਹ ਲੈਂਦੀਆਂ ਸੀ ਅੱਗੇ ਚਾਦਰੇ ਉੱਤੋਂ ਨਿਚੋੜ ਕੇ।
ਤੇ ਜਿਵੇਂ ਫੁਲਕਾਰੀ ਲੈਂਦੀਆਂ, ਫੁਲਕਾਰੀ।
ਹਾਂ, ਜਿਵੇਂ ਹੁਣ ਫੁਲਕਾਰੀ ਲੈਂਦੀਆਂ, ਅੱਗੇ ਚਾਦਰੇ ਲੈਂਦੀਆਂ ਸੀ ਜੋੜ ਕੇ ਉੱਤੋਂ, ਥੱਲੇ ਦੁਪੱਟੇ ਹੁੰਦੇ ਬਾਇਲ ਦੇ ਉੱਤੋਂ ਦੀ ਚਾਦਰੇ। ਮੇਰਾ ਕੱਢਾ ਦਾ ਹੈ ਚਿੱਟਾ ਦਾ ਉਹਨਾਂ ਨਾਭੀ ਨਾਲ।
ਹਾਂ, ਮੈਂ ਪੰਮੋ ਦੀ ਸੱਸ ਦਾ ਵੀ ਦੇਖਿਆ। ਉਹਦੇ ਕੋਲੇ ਵੀ ਦਿਖਾਇਆ ਸੀ ਚਿੱਟਾ ਗਾ।
ਹਾਂ ਹਾਂ, ਤੇ ਮੇਰਾ ਵੀ
ਮਾਸੜ ਬੰਨ੍ਹ ਲੈਂਦਾ ਗਾ।
ਹਾਂ।
ਉਦੋਂ ਦੇਖਿਆ ਸੀ ਨਾ, ਮਾਸੀ ਕਹਿੰਦੀ ਕੱਢਿਆ ਵਾ ਮੇਰਾ, ਕਹਿੰਦੀ ਚਾਦਰੇ।
ਆਪਣੇ ਤਾਂ ਪਿਆ ਅੰਦਰ ਖਾਨੀ ਦੀਵਾਨ 'ਚ ਰੱਖਿਆ ਪਿਆ। ਤੇ ਐ ਨਾ ਬਹੁਤ ਅੱਗੇ ਤਾਂ ਬੁੜੀਆਂ ਨੂੰ ਨਾ ਉਨੀ ਬਾਟ ਹੋਣ, ਅੱਗੇ ਪਜਾਮੀ ਮੇਰੀ ਨਾਨੀ ਵਰਗੀਆਂ ਪਾਉਂਦੀਆਂ ਉਹਨੇ, ਬੇਬੇ ਨੇ ਤਾਂ ਨਹੀਂ ਪਾਈ ਪਜਾਮੀ, ਨਾ ਹੀ ਦੀਨੇ ਵਾਲੀ ਨੇ।
ਘੱਗਰੇ ਹੁੰਦੇ ਵੀ ਭਾਰੇ ਸੀ।
ਹਾਂ, ਘੱਗਰੇ ਹੁੰਦੇ ਸੀ, ਘੱਗਰੀਆਂ ਢੋਂਦੇ ਸੀ।
ਅੱਛਾ, ਵਿਆਹ 'ਚ ਜਿਵੇਂ ਹੁਣ ਕੱਪੜੇ ਸੂਟ ਕਰਦੇ ਆ ਪੰਜ ਸੱਤ, ਉਦੋਂ ਕਿੰਨੇ ਘੱਗਰੇ?
ਉਦੋਂ ਨਾਲ ਘੱਗਰੇ ਹੁੰਦੇ ਸੀ।
ਕਿੰਨੇ?
ਕੋਈ ਸੱਤ ਕਰਦਾ ਹੁੰਦਾ, ਕੋਈ ਪੰਜ ਕਰਦਾ ਹੁੰਦਾ।
ਤੇ ਫਿਰ ਇਹਦਾ ਮਤਲਬ ਅੱਗੇ ਦੇਣ ਲੈਣ ਜ਼ਿਆਦਾ?
ਹਾਂ ਹਾਂ, ਦੇਣ ਲੈਣ ਅੱਗੇ ਘੱਗਰੇ ਦਿੰਦੇ ਸੀ, ਅੱਗੇ ਆਹ ਸੂਟ ਨਹੀਂ ਵਾਲੇ ਦਿੰਦੇ ਸੀ। ਤੇ ਜੇ ਸੂਟ ਕਰਨੇ ਹੁੰਦੇ ਕੋਈ ਜ਼ਿਆਦੇ ਜਿਹਨੇ, ਫਿਰ 21 ਸੂਟ ਕਰ ਦਿੰਦੇ, 21 ਜਾਂ ਕੋਈ 11 ਜਾਂ ਕੋਈ 17।
ਤਾਂਹੀਓ ਫਿਰ ਤੇਰੀ ਵੀ ਪੰਡ ਭਰੀ, ਕਿੰਨੇ ਸੂਟ?
ਮੇਰੇ ਇੱਕ ਮੈਨੂੰ 21 ਸੂਟ ਦਿੱਤੇ ਸੀ।
ਹਾਂ, ਜੱਤ ਵਾਲੀ ਮੰਮੀ ਦੇ ਵੀ ਉਵੇਂ ਪਏ ਸੀ, ਤਾਈਂ ਆਏ ਪਏ, ਤੁਸੀਂ ਸਮਾਏ ਨਹੀਂ ਇੰਨੇ ਇੰਨੇ।
ਹਾਂ, ਮੇਰੇ ਤਾਂ ਵਾਧੂ ਮੇਰੇ ਕੁਛ ਮੰਜਿਆਂ ਮੁੰਜਿਆਂ ਤੇ ਸਿਉਂ ਤੋਂ ਸਾਰੇ ਤਾਂ ਨਹੀਂ ਹੰਢਾਏ ਮੈਂ।
ਕੋਈ ਨਿੱਕਰਾਂ ਬਣਾ ਲਈਆਂ ਕੁਛ।
ਹਾਂ, ਵਿੱਚੇ ਮੀਕਰਾਂ ਪਾੜ ਪਾੜ ਇਹਨੇ ਬਣਾ ਲਈਆਂ ਸੀ ਵੀ ਇਹਨੂੰ ਮੀਕਰ ਤਾਂ ਸਮਾ ਕੇ
ਇੱਕ ਆਪਾਂ ਮੋਟਰ ਦਾ ਕੱਪੜਾ ਬਣਾਇਆ ਸੀ ਸੱਚਣ।
ਹਾਂ, ਇੱਕ ਤੂੰ ਮੋਟਰ ਦਾ ਬਣਾਇਆ ਸੀ, ਇੱਕ ਉਹ ਹੋਰ ਖਾਨੀ ਮੰਜਿਆਂ ਤੇ ਲਾਈਆਂ ਸੀ। ਹਾਂ, ਤਾਂ ਹੀ ਤਾਂ ਹੈ ਤੇ ਵੀ ਉਹ ਅੱਗੇ ਤਾਂ ਸੂਟ ਵਾਧੂ ਦਿੰਦੇ ਸੀ। ਪੰਜ ਸੂਟ ਦਿੱਤੇ ਸੀ ਮੈਨੂੰ ਮੁੜਦੀ ਨੂੰ, ਦੂਜੀ ਯਾਰ ਨਾਲ।
ਸਭ ਤੋਂ ਮਹਿੰਗਾ ਸੂਟ ਕਿੰਨੇ ਦਾ ਸੀ ਉਦੋਂ?
ਹੈਂ?
ਸਭ ਤੋਂ ਮਹਿੰਗਾ ਸੂਟ?
ਸਾਰਿਆਂ ਤੋਂ ਮਹਿੰਗਾ, ਉਹ ਤਾਂ ਸੂਟ ਤਾਂ ਸਸਤੇ ਹੁੰਦੇ, 200-250 ਰੁਪਏ ਦਾ, 2-2.5 ਰੁਪਈਆਂ ਦਾ ਸੂਟ ਬਣ ਜਾਂਦਾ।
2-2.5 ਰੁਪਈਆਂ ਦਾ ਫਿਰ ਉਹ ਮਹਿੰਗਾ ਹੀ ਸੀ।
ਹੈਂ?
ਮਹਿੰਗਾ ਹੀ ਸੀ
ਉਦੋਂ ਮਹਿੰਗਾ ਸੀ 2-2.5 ਰੁਪਈਆਂ ਦਾ ਸੂਟ।
ਉਦੋਂ ਨਹੀਂ ਸੀ ਕੋਈ ਆਹ ਵੀ ਜਿਵੇਂ ਹੁਣ ਆਪਾਂ 5-5 ਹਜ਼ਾਰ
ਉਹ ਪਤਾ ਬਾਪੂ ਦੱਸਦਾ ਸੀ, ਬਾਪੂ ਕਹਿੰਦਾ ਵੀ ਗੱਡਾ ਸੀ ਕਹਿੰਦਾ ਨਰਮੇ ਦਾ ਲੈ ਕੇ ਆਂਦੇ।
ਹਾਂ।
ਥੋੜਾ ਜਿਹਾ ਖਣੀ 100 ਕੁ ਰੁਪਏ ਦਾ ਖਣੀ ਕਿੰਨੇ ਕੁ ਦਾ ਵੱਟਿਆ ਜਾਂਦਾ, ਘੱਟ ਵੱਟਿਆ ਜਾਂਦਾ।
ਹੋਰ ਥੋੜਾ ਜਿਹਾ। ਬਾਪੂ ਵਰਗੇ ਆਹ ਮੇਰੇ ਬਾਪੂ ਵਰਗੇ ਬਠਿੰਡੇ ਮੋਠ ਬਾ ਮੂੰਗੀ ਵੇਚਣ ਆਉਂਦੇ, ਇੱਕ ਪਾਸੇ ਮੋਠ ਮੂੰਗੀ, ਤੇ ਜੇ 1.25 ਰੁਪਈਆ ਵੱਟਿਆ ਜਾਂਦਾ ਜੇ ਡੂਢ ਚੌੜੇ ਹੋ ਜਾਂਦੇ, ਮਹਿੰਗੇ ਵੱਟ ਲਿਆਂਦੇ। ਤੇ ਹੁਣ ਕਿੱਥੋਂ, ਹੁਣ ਵਾਹਿਗੁਰੂ, ਹੁਣ ਤਾਂ ਰੁਪਈਏ ਨਾਲ ਕੋਈ ਖੜਨ ਨਾ ਦੇਵੇ ਹੱਟ ਤੇ ਵੀ।
ਹਾਂ, ਰੁਪਏ ਦਾ ਕੁਛ, ਹਾਂ, ਹੁਣ ਤਾਂ ਕੋਈ ਮੱਥਾ ਵੀ ਨਹੀਂ ਟੇਕਦਾ ਜਾਂ ਬਾਬੇ ਕੋਲੇ ਵੀ ਰੁਪਈਆ ਟੇਕਣਾ ਗਾ।
ਆਹੋ, ਲੈ ਉਹ ਹੁਣ ਬਾਹਲੇ ਤਾਂ ਬਾਬਿਆਂ ਦਾ ਆਖ ਦੇਣਗੇ ਢਾਲਾ ਟੇਕਦੇ।
ਜਾਂ
ਜਿਹੜੇ ਕੀਰਤਨ ਕਰਨ ਵਾਲੇ ਨੂੰ ਆਪਾਂ ਰੀਸ ਨਾ ਉੱਤੇ ਫਿਰ ਰੀਸ ਨਾਲ ਸਿੱਟਦੀਆਂ 10 10 10 10, ਕੋਈ ਉਦੋਂ ਵੀ ਪੜਦਾ ਹੁੰਦਾ ਜ਼ਿਆਦੇ ਸਿੱਟਦਾ, ਉਹਨੇ 10 10 ਤਾਂ ਹਰੇਕ ਟੇਕਦੇ ਆ। ਅੱਗੇ ਨਹੀਂ।
ਪਰ ਹੁਣ ਤਾਂ ਉਹ ਹੋ ਗਏ ਨਾ, ਮਹਿੰਗਾਈ ਵੀ, ਹੁਣ ਆਮਦਨ ਵੀ ਜ਼ਿਆਦੇ ਆ, ਮਹਿੰਗਾਈ ਵੀ ਜ਼ਿਆਦੇ, ਦੋਨੇ ਗੱਲਾਂ ਹੀ ਆ।
ਆਮਦਨ ਵੀ ਜ਼ਿਆਦੇ ਆ।
ਪਹਿਲਾਂ ਬਿਸਤਰੇ ਕਿੰਨੇ ਦਿੰਦੇ ਸੀ ਉਦੋਂ ਨਾਨੀ ਹਰਾਂ ਤੋਂ ਪਹਿਲਾਂ ਦੇ ਉਦੋਂ ਵੇਲਿਆਂ ਵੇਲੇ ਨਾਨੀ ਹਰਾਂ?
ਜਦੋਂ ਪਹਿਲਾਂ ਮੈਂ ਨਾਨੀ ਵਰਗੇ, ਉਦੋਂ ਆਂਹਦੀ ਇੱਕ ਬਿਸਤਰਾ, ਇੱਕ ਪੱਖੀ।
ਹਾਂ। ਇੱਕ ਪੱਖੀ।
ਇੱਕ ਪੱਖੀ।
ਬਸ ਆਪਦੀ ਕੁੜੀ ਨੂੰ ਦਿੰਦੇ ਬਸ, ਪੁੱਤ ਤੇਰੀ ਪੱਖੀ ਆ।
ਹਾਂ, ਇੱਕ ਪੱਖੀ, ਇੱਕ ਕੱਤਣੀ।
ਅੱਛਾ।
ਤੇ ਜਾਂ ਮੂੜਾ ਹੁੰਦਾ ਸੀ ਬਣਾਇਆ ਵਾ, ਹਾਂ, ਕਾਨਿਆਂ ਦੇ।
ਪੱਖੀ ਉਹ ਵੱਡਾ ਸਾਰਾ ਪੱਖਾ ਹੁੰਦਾ ਸੀਗਾ ਕਿ ਛੋਟੀ ਪੱਖੀ ਆਮ?
ਛੋਟੀ ਪੱਖੀ ਦਿੰਦੇ, ਵੱਡੇ ਪੱਖੇ ਤਾਂ ਮਗਰੋਂ ਚੱਲੇ ਆ।
ਅੱਛਾ, ਉਹ ਮਗਰੋਂ ਚੱਲੇ।
ਗੋਲ ਗੋਲ ਮੂੜੇ ਹੁੰਦੇ ਸੀ ਆ ਕਾਨਿਆਂ ਦੀਆਂ ਲੈ ਕੇ, ਸਰਾਂ ਦੀਆਂ, ਉਹ ਹਾਂ ਬਣਾਉਂਦੇ।
ਦੇਖੇ ਆ,
ਬਿੱਲੋ ਵੀ ਲੈ ਕੇ ਗਈ ਸੀ।
ਅੱਛਾ।
ਮੇਰਾ ਤਾਂ ਬੈਂਤ ਦਾ ਭਰਿਆ ਸੀ ਚੌਰਸ, ਤੇ ਵੱਡਾ ਪੱਖਾ ਵੀ ਭਰਿਆ ਸੀ, ਤੇ ਇਹ ਬਠਿੰਡੇ ਵਾਲੀ ਦੀ ਪੇਟੀ 'ਚ ਰੱਖਤਾ, ਇਹਨੇ ਫਿਰ ਆਪਦੇ ਉੱਥੇ ਲੈ ਲਈ, 24 8 ਕਲੀਏ ਦਾ ਭਰਿਆ ਹੋਇਆ ਸੀ।
ਬਸ ਫਿਰ ਤਾਂ ਇਹਦਾ ਮਤਲਬ ਇਕੱਲੇ ਘੱਗਰੇ ਹੀ ਹੁੰਦੇ ਤੇ ਬਾਕੀ ਇੱਕ ਬਿਸਤਰਾ।
ਅੱਗੇ ਲੈਣ ਦੇਣ ਵੀ ਐ ਹੁੰਦਾ ਸੀ, ਨਾਲ ਘੱਗਰਾ ਹੁੰਦਾ ਸੀ।
ਕਿਹਨੂੰ?
ਜਿਵੇਂ ਹੁਣ ਵੀ ਆਪਾਂ ਮੈਂ ਲਿਆਵਾਂ, ਮੈਂ ਧਰਾਂ ਨਨਾਣ ਸੱਸ ਨੂੰ।
ਅੱਛਾ, ਗਾ ਉਹਨਾਂ ਨੂੰ
ਥੱਲੇ 7, ਹਾਂ, 7 ਮੀਟਰ ਦਾ ਘੱਗਰਾ ਹੁੰਦਾ, 7 ਮੀਟਰ ਬੈਲ ਲੈਂਦੇ, ਬੈਲ ਜੀ ਮੋਟੀ ਜਾਂ ਪਤਲੀ, ਤੇ ਉੱਤੇ ਕੱਲਾ ਦੁਪੱਟਾ ਤੇ ਕੁੜਤੀ।
ਬਸ।
ਸਲਵਾਰ ਸਲੂਰ ਨਹੀਂ ਹੁੰਦੀ ਸੀ।
ਹਾਂ, ਫਿਰ ਘੱਗਰਾ ਹੁੰਦਾ।
ਉਹ ਘੱਗਰਾ ਹੋ ਗਿਆ ਨਾ ਸਲਵਾਰ ਦੇ ਥਾਂ। ਐ ਹੁੰਦੀ ਸੀ ਲੈਣ ਦੇਣ ਅੱਗੇ। ਤੇ ਜਾਂ ਆਪਦੀ ਕੁੜੀ ਨੂੰ ਚਾਰ ਘੱਗਰੇ, ਪੰਜ ਕਰਤੇ ਜਾਂ ਸੱਤ ਕਰਤੇ।
ਬਿਸਤਰਾ ਇੱਕ ਹੀ, ਇਹ ਗੱਲ
ਬਿਸਤਰਾ ਇੱਕ ਹੀ ਦਿੰਦੇ ਸੀ।
ਕਿਉਂਕਿ ਇੱਕ ਸੰਦੂਕੜੀ ਜਿਹੀ ਹੁੰਦੀ ਸੀ ਬਸ, ਹਨਾ?
ਇੱਕ ਸੰਦੂਕੜੀ ਮਸਾਂ ਹੁੰਦੀ, ਛੋਟੀ ਮੋਟੀ ਹੁੰਦੀ, ਕਿਸੇ ਦੀ ਵੱਡੀ ਹੁੰਦੀ ਸੀ ਬਸ। ਮੈਂ ਤਾਂ ਦੱਸੀ ਜਾਂਦੀ ਵੀ ਪੰਮੋ ਦੀ ਮਾਸੀ ਨੂੰ ਪੰਜ ਬਿਸਤਰੇ ਦਿੱਤੇ ਸੀ ਸਾਰੇ। ਉਹ ਵੀ
ਉਦੋਂ ਤਾਂ ਫਿਰ ਵੀ ਪੰਜ ਚੱਲ ਪਏ, ਇਦੋਂ ਪਹਿਲਾਂ ਤਾਂ ਫਿਰ ਇਦੋਂ ਵੀ ਘੱਟ ਸੀ।
ਉਦੋਂ ਪਹਿਲਾਂ ਬੇਬੇ ਵਰਗਿਆਂ ਤਾਂ ਇੱਕੋ ਹੀ ਦਿੰਦੇ ਹੁੰਦੇ ਸੀ। ਇੱਕ ਫਿਰ ਆਖਦੇ ਮੂੜਾ ਚਕਾਈ ਦਾ ਬਿਸਤਰਾ ਦੇਣ ਲਿਆਉਂਦੇ।
ਅੱਛਾ।
ਭਾਵੇਂ ਹਾੜੂ ਦੇ ਭਾਵੇਂ ਸਿਆਲੂ। ਮੂੜਾ ਚਕਾਈ ਪਤਾ ਨਹੀਂ ਕੀ ਆਖਦੇ ਹੁੰਦੇ, ਨਾਨੀ ਆਂਹਦੀ ਹੁੰਦੀ ਮੂੜਾ ਚਕਾਈ ਦਾ।
ਅੱਛਾ।
ਹਾਂ, ਮੂੜਾ ਖਾਨੀ ਕਰ।
ਹੁਣ ਦੱਸੋ ਸਾਰੇ ਜਾਣੇ ਵੀ ਮੂੜਾ ਚਕਾਈ ਕੀ ਹੁੰਦੀ ਆ।
ਹਾਂ, ਮੂੜਾ ਚਕਾਈ ਕੀ ਹੁੰਦੀ ਹੈ? ਹਾਂ, ਮੂੜਾ ਚਕਾਈ ਦਾ ਦਿੰਦੀਆਂ, ਲੀੜੇ ਦਿੰਦੀਆਂ, ਕੁੜਤੀ ਘੱਗਰਾ, ਬਸ ਉਹ ਆਹੀ ਹੁੰਦਾ ਸੀ। ਬਹੁਤ ਕੁਛ ਗੱਲਾਂ ਤਾਂ ਬਥੇਰੀਆਂ ਪੁਰਾਣੀਆਂ ਨਾਨੀ ਦਾ।